ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਅੱਜ ਅਖਬਾਰਾਂ ਦੀਆਂ ਖਬਰਾਂ ਤੋਂ ਪ੍ਰਿੰਟ ਮੀਡੀਆ ਤੇ ਹੋਣ ਅਤੇ ਟੀਵੀ ਚੈਨਲਾਂ ਰਾਹੀਂ ਪਤਾ ਲੱਗਾ ਕਿ ਭਾਰਤ ਸਰਕਾਰ ਵੱਲੋਂ ਪਾਕਿਸਤਾਨ ਸਥਿਤ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਮਨਾਉਣ ਲਈ ਜਥਾ ਭੇਜਿਆ ਦੀ ਆ ਗਿਆ ਦੇ ਦਿੱ ਗਈ ਸਾਡੀ ਪਹਿਲਾਂ ਵੀ ਉਹ ਮੰਗ ਸੀ ਕਿ ਜੇ ਸਾਡੇ ਪਾਕਿਸਤਾਨਾ ਖਿਡਾਰੀ ਹਿੰਦੁਸਤਾਨ ਦੇ ਖਿਡਾਰੀ ক্রিকেট ਮੈਚ ਖੇਡ ਸਕਦੇ ਨੇ ਤਾਂ ਸਿੱਕਾ ਨੂੰ ਆਪਣੇ ਜਿਹੜੇ ਵਿਸ਼ੇ ਗੁਰਧਾਮ ਨੇ ਉਹਨਾਂ ਦੇ ਦਰਸ਼ਨਾਂ ਤੋਂ ਵਾਝੇ ਅਤੇ ਉਹਨਾਂ ਕੀਤਾ ਜਾ ਰਿਹਾ ਸਾਡੀ ਸ਼ੁਰੂ ਤੋਂ ਹੀ ਮੰਗ ਰਹੀ ਹੈ ਕਿ ਸਾਨੂੰ ਸਿੱਕਾ ਨੂੰ ਆਪਣੇ ਵਿਸ਼ੇ ਗੁਰਧਾਮਾਂ ਦੇ ਇੱਕ ਦਰਸ਼ਨ ਦੀ ਯਾਤ ਦਿੱਤੀ ਜਾਵੇ ਫਿਰ ਇਹ ਦੇਖਣਾ ਕਿ ਇਹ ਜੀ ਦੇਰ ਆ ਦਰਸਤਾਏ ਮੈਂ ਇਹ ਵੀ ਸਰਕਾਰ ਦਾ ਤਨਵਾਦ ਕਰਦਾ ਕਿ ਜਿਨ੍ਹਾਂ ਨੇ ਤਾਂ ਵੀ ਕੀ ਸਮਾਂ ਬਹੁਤ ਥੋੜਾ ਰਹਿ ਗਿਆ ਹੈ ਜਦਾ ਜਾਣ ਚ 45 ਦਿਨ ਦਾ ਘੜ ਤੋਂ ਘੜ ਪ੍ਰੋਸੈਸ ਚਾਹੀਦਾ ਹੁੰਦਾ ਇਹ ਜਦਾ ਜਾਣ ਚ 1 ਮਹੀਨਾ ਦੇ ਤੋਂ ਘੱਟ ਸਮਾਂ ਰਹਿ ਗਿਆ ਹੈ ਤੇ ਅਸੀਂ ਹੁਣ ਟਾਈਮ ਸ਼ਾਰਟਬਿਟ ਕੱਟ ਰੌਨ ਕਰਕੇ ਜਿਹੜੇ ਜਥੇ ਪਾਸਪੋਰਟ ਸਾਡੇ ਕੋਲ ਪਹਿਲਾਂ ਆਲਰੇਡੀ ਆ ਚੁੱਕੇ ਨੇ ਜਿਨ੍ਹਾਂ ਜਿਨ੍ਹਾਂ ਦੀਆਂ ਲਿਸਟਾਂ ਪਹਿਲਾਂ ਹੀ ਬਣ ਚੁੱਕੀਆਂ ਨੇ ਉਹ ਲਿਸਟਾਂ ਅਸੀਂ ਭਾਰਤ ਸਰਕਾਰ ਪੰਜਾਬ ਸਰਕਾਰ ਪਾਕਿਸਤਾਨ ਵਾਸੀ ਨੂੰ ਭੇਜ ਰਹੇ ਹਾਂ ਤੇ ਜਿਨ੍ਹਾਂ ਯਾਤਰੀਆਂ ਨੇ ਸਾਡੇ ਪਾਸਪੋਰਟ ਪਹਿਲਾਂ ਜਮ੍ਹਾਂ ਕਰਵਾਏ ਨੇ ਉਹਨਾਂ ਲਈ ਇੱਕ ਅਹੀਂ ਵੀਜ਼ਾ ਫਾਰਮ ਜਿਹੜੇ ਭਰਨੇ ਹੁੰਦੇ ਨੇ ਉਹ ਅਸੀਂ ਭੇਜ ਰਹੇ ਹਾਂ ਉਹਨਾਂ ਦਾ ਅਹੀਂ ਜਿਹੜਾ ਪ੍ਰੋਗਰਾਮ ਬਣਾਇਆ ਹੁੰਦਾ ਵੈਸੇ ਰਿਓ ਜਿਹੜਾ ਤੇ ਅਮਸਰ ਤਰਨਤਨ ਗੁਰਦਾਸਪੁਰ ਦੇ ਯਾਤਰੀ ਨੇ ਇਹ 7 8 ਤੇ 9 ਤਰੀਕ ਤੱਕ ਦਫਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਖੇ ਪਹੁੰਚ ਕੇ ਯਾਤਰਾ ਬਰਾਹ ਦੇ ਵਿੱਚ ਵੀਜ਼ਾ ਫਾਰਮ ਜਮ੍ਹਾਂ ਕਰਵਾ ਸਕਦੇ ਨੇ। ਇਸੇ ਹੀ ਤਰ੍ਹਾਂ ਜਿਹੜਾ ਕਪੂਰਥਲਾ ਇਹ ਸਟੇਟ ਗੁਰਦੁਆਰਾ ਸਾਹਿਬ ਕਪੂਰਥਲਾ ਵਿਖੇ ਜਿਹੜੇ ਕਪੂਰਥਲੇ ਯਾਤਰੀ ਨੇ ਉਹ 7 ਤਰੀਕ ਨੂੰ ਜਰੰਦਰ ਭਗਵਾੜਾ ਤੇ ਜਿਹੜੇ ਯਾਤਰੀ ਨੇ ਉਹ 8 ਤਰੀਕ ਨੂੰ ਗੁਰਦੁਆਰਾ ਸਿੰਘ ਸਵਾ ਅਮਨਨਗਰ ਨੇੜੇ ਪਠਾਨਕੋਟ ਚੌਂਕ ਸਾਹਮਣੇ ਕੇਐਮਵੀ ਕਾਲਜ ਰਣੰਦਰ ਇੱਥੇ ਪਹੁੰਚ ਕੇ ਆਪਣੇ ਵੀਜ਼ਾ ਫਾਰਮ ਜਮ੍ਹਾਂ ਕਰਵਾ ਸਕਦੇ ਨੇ ਇਸੇ ਤਰ੍ਹਾਂ ਹੁਸ਼ਿਆਰਪੁਰ ਦੀ ਜਿਹੜੀ ਸੰਗਤ ਆ ਉਹ ਗੁਰਦੁਆਰਾ ਕਲਗੀ ਧਰਸਾਹਬ ਨੇੜੇ ਰੋਸ਼ਨ ਗਰਾਊਂਡ ਹੁਸ਼ਿਆਰਪੁਰ ਇਹ 9 ਤਰੀਕ ਨੂੰ ਇਸ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਆਪਣੇ ਵੀਜ਼ਾ ਫਾਰਮ ਜਾਂ ਜਿਹੜੇ ਹੋਰ ਡਾਕੂਮੈਂਟ ਰਹਿੰਦੇ ਨੇ ਜਮ੍ਹਾਂ ਕਰਵਾ ਸਕਦੇ ਨੇ ਸੰਘਰੂਰ ਬਰਨਾਲਾ ਦੀ ਸੰਗਤ ਜਿਹੜੀ ਆ ਉਹ 7 ਤਰੀਕ ਨੂੰ ਗੁਰਦੁਆਰਾ ਸ਼੍ਰੀ ਨਾਨਕਾਣਾ ਸਾਹਿਬ ਸੰਘਰੂਰ ਪਟਿਆਲਾ ਤੇ ਸਰਾਂਦੇ ਦੀ ਸੰਗਤ 8 ਤਰੀਕ ਨੂੰ ਗੁਰਦੁਆਰਾ ਦੋਖਨਵਾਲ ਸਾਹਿਬ ਪਟਿਆਲਾ ਲੁਧਿਆਣਾ ਦੀ ਸੰਗਤ ਗੁਰਦੁਆਰਾ ਮਨਜੀਤ ਸਾਹਿਬ ਆਲਮਗੀਰੂ ਖੇ 9 ਤਰੀਕ ਨੂੰ ਪਹੁੰਚ ਕੇ ਆਪਣੇ ਵੀਜ਼ਾ ਫਾਰਮ ਤੇ ਜਿਹੜੇ ਹੋ ਡਾਕੂਮੈਂਟ ਨੇ ਜਮਾ ਕਰਵਾ ਸਕਦੇ ਨੇ ਬਠਿੰਡਾ ਤੇ ਮਾਨਸਾਰੀ ਸੰਗਤ ਜਿਹੜੀ ਆ ਉਹ 7 ਤਰੀਕ ਨੂੰ ਗੁਰਦਰਾਹਾ ਜੀ ਰਤਨ ਬਠਿੰਡਾ ਵਿਖੇ ਫਰੀਦਗੜ ਮੁਕਸਰ ਮੋਗਾ ਦੀ ਸੰਗਤ 8 ਤਰੀਕ ਨੂੰ ਦਰਬਾਰ ਸਾਹਿਬ ਮੁਕਸਰ ਰੋਇਪੁਰ ਫਾਜ਼ਿਲਕਾ ਦੀ ਸੰਗਤ ਉਹ 9 ਤਰੀਕ ਨੂੰ ਗੁਰਦਰਾ ਸਿੰਘ ਸਭਾ ਖਾਲਸਾ ਗੁਰਦਰਾ ਫਰੀਦਪੁਰ ਕੈਂਟ ਚੰਡੀਗੜ ਮੋਹਾਲੀ ਦੀ ਸੰਗਤ ਜਿਹੜੀ ਆ ਉਹ 7 ਤਰੀਕ ਨੂੰ ਗੁਰਦਰਾ ਅੰਬਸਾਹਬ ਮੋਹਾਲੀ ਰੋਪੜ ਦੀ ਸੰਗਤ ਜਿਹੜੀ ਆ ਉਹ ਗੁਰਦਰਾ ਪੱਠਾ ਸਾਹਿਬ ਵਿਖੇ ਅਰਤਰੀਕ ਨੂੰ ਪਹੁੰਚ ਕੇ ਆਪਣੇ ਪਾਸਪੋਰਟ ਵੀਜ਼ਾ ਫਾਰਮ ਜਿਹੜੇ ਉਹ ਜਮ੍ਹਾਂ ਕਰਵਾ ਸਕਦੇ ਨੇ 15 ਤਰੀਕ ਨੂੰ ਨਵਾਂ ਸ਼ਹਿਰ ਤੇ ਬੰਗਾ ਇਹ 9 ਤਰੀਕ ਨੂੰ ਗੁਰਦਰਾ ਚਰਨ ਕਮਨ ਸਾਹਿਬ ਪਾਛਾਈ ਸ਼ਹੀਦ ਬੰਗਾ ਲਿਖੇ ਪਹੁੰਚ ਕੇ ਵੀਜ਼ਾ ਫਾਰਮ ਤੇ ਜਿਹੜੇ ਹੋਰ ਡਾਕੂਮੈਂਟ ਉਸ ਸਮੇਂ ਸਿਰ ਜਮ੍ਹਾਂ ਕਰਵਾ ਲੈਣ ਮੈਂ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਕਰੋ ਸਰਕਾਰ ਨੇ ਸਮਾਂ ਬਹੁਤ ਸੀਮਤ ਦਿੱਤਾਇਆ ਤਾਂ ਸੀਮਤ ਸਮੇਂ ਵਿੱਚ ਸਾਨੂੰ ਇਹ ਡਾਕੂਮੈਂਟ ਪੂਰੇ ਕਰਨੇ ਪੈ ਰਹੇ ਨੇ ਤੇ ਸੰਗਤਾਂ ਨੂੰ ਬੇਨਤੀ ਹੈ ਕਿ ਜਿਹੜੀਆਂ ਤਰੀਕਾ ਆਪ ਜੀ ਨੂੰ ਦੱਸੀਆਂ ਨੇ ਉਹ ਪ੍ਰਿੰਟ ਮੀਡੀਆ ਰਹੀ ਵੀ ਆਜੀ ਤੱਕ ਪਹੁੰਚਾ ਰਹੇ ਆ ਤਾਂ ਜੋ ਸੰਗਤਾਂ ਜਿਹੜੀਆਂ ਜਿਨ੍ਹਾਂ ਦੇ ਪਾਸਪੋਰਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਖੇ ਪਹਿਲਾਂ ਹੀ ਆਲਰੇਡੀ ਆਏ ਹੋਏ ਨੇ ਉਹ ਇਹਨਾਂ ਗੁਰਦਰਾ ਸਹਿਬਾਨ ਜਾਂ ਦਫ਼ਤਰ ਸ਼੍ਰੋਮਣੀ ਕਮੇਟੀ ਵਿਖੇ ਦਿਤਨ ਨਿਯਤ ਤਰੀਕਾਂ ਦੇ ਪਹੁੰਚ ਕੇ ਜਿਹੜੇ ਉਹ ਵਿਜਾ ਭਰਮ ਜਾਂ ਜਿਹੜੇ ਹੋਰ ਕੋਈ ਡਾਕੂਮੈਂਟ ਰਹਿੰਦੇ ਨੇ ਉਹ ਜਮ੍ਹਾਂ ਕਰਵਾ ਸਕਣਾ ਤਾਂ ਜੋ ਅਸੀਂ ਸਮੇਂ ਸਿਰ ਵੀਜਾ ਅਪਲਾਈ ਕਰ ਸਕੀਏ ਤਾਂ ਜੋ ਸੰਗਤਾਂ ਜੜੀਆਂ ਉਹ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਦੀਦਾਰ ਕਰ ਸਕਣ ਇਸ ਲਈ ਕੋਈ ਹੋਰ ਵੀ ਪਾਸਪੋਰਟ ਦੇਣਾ ਚਾਵੇ ਦੇ ਸਕਦੇ ਨਹੀਂ ਘੱਟ ਜਿਹੜੇ ਪਹਿਲੇ ਦੇਖੋ ਸਾਡੇ ਕੋਲ ਆਲਰੇਡੀ ਪਾਸਪੋਰਟ ਪਹਿਲਾਂ ਹੀ ਆਏ ਹੋਏ ਆ ਤੇ ਕਿਉਂਕਿ ਸਮਾਂ ਸੀਮਤ ਆ ਤੇ ਨਵੀਆਂ ਲਿਸਟਾਂ ਜੜੀਆਂ ਉਹ ਭੇਜਣੀਆਂ ਥੋੜੇ ਆ ਸੰਭਵ ਆ ਇਸ ਕਰਕੇ ਅਸੀਂ ਜਿਹੜੇ ਸਾਡੇ ਕੋਲ ਪਾਸਪੋਰਟ ਆਏ ਹੋਏ ਨੇ ਉਹ ਅਸੀਂ ਸਰਕਾਰ ਨੂੰ ਭੇਜ ਰਹੇ ਐਸਜੀ ਪਿਛਲੀ ਅਪੀਲ ਤੇ ਹੀ ਜਿਹੜੀ ਕਿ ਜਿੱਥੇ ਨੂੰ ਮਨਜ਼ੂਰੀ ਮਿਲੀ ਆ ਕਿ ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਕਰਤਾਰਪੁਰ ਲਾਂਘੇ ਦੀ ਅਪੀਲ ਕੀਤੀ ਤੇ ਅਸੀਂ ਤਾਂ ਜਦੋਂ ਇਹ ਸਾਡੇ ਜਥਾ ਪਾਕਿਸਤਾਨ ਜਾਣ ਤੋਂ ਰੋਕਿਆ ਗਿਆ ਸੀ ਉਸ ਦਿਨ ਤੋਂ ਅਸੀਂ ਮਾਂਜੋ ਪ੍ਰਧਾਨ ਸਾਹਿਬ ਸਰਦਾਰ ਹਜਿੰਦਰ ਸਿੰਘ ਧਾਮੀ ਵੱਲੋਂ ਤੇ ਸ਼ਰੌਣੀ ਕੋਦਰ ਪ੍ਰਬੰਧਕ ਕਮੇਟੀ ਦੇ ਹੋਰ ਮੈਂਬਰ ਸਾਹਿਬਾਨ ਵੱਲੋਂ ਸਰਕਾਰ ਨੂੰ ਅਪੀਲ ਕੀਤੀ ਗਈ ਸੀ ਕਿ ਸਰ ਸਾਨੂੰ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਕਰਨ ਦੀ ਇਜਾਜ਼ਤ ਦਿੱਤੀ ਜਾਵੇ ਔਰ ਸਰਕਾਰ ਉਸ ਸਮੇਂ ਦੁਜਾ ਸਿਕਿਉਰਿਟੀ ਦਾ ਬਹਾਨਾ ਬਣਾ ਕੇ ਸਿੱਖਾਂ ਨੂੰ ਆਪਣੇ ਵਿਛਲੇ ਗੁਰਤਾ ਮਹਾਂ ਦੇ ਦਰਸ਼ਨ ਤੋਂ ਵਾਂਝੇ ਕਰ ਰਹੀ ਸੀ ਮੈਂ ਸਮਝਦਾ ਕਿ ਜੇ ਉਦੋਂ ਵੀ ਕੋਈ ਖਤਰਾ ਨਹੀਂ ਸੀ ਤੇ ਖਤਰਾ ਹੋਣ ਵੀ ਕੋਈ ਨਹੀਂ ਆ ਜੇ ਸਰਕਾਰ ਨੇ ਚਲੋ ਫੈਸਲਾ ਲਿਆ ਹੀ ਆ ਤਾਂ ਮੈਂ ਸਰਕਾਰ ਦਾ ਤਾਂ ਮਤ